ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Welcome back to my channel. ਅੱਜ ਹੈਗਾ ਜੀ ਮੇਰੀ ਮਾਸੀ ਜੀ ਦੇ ਪਿੰਡ ਮੇਲਾ ਤੇ ਅਸੀਂ ਚੱਲੇ ਸੀ ਜੀ ਉੱਥੇ, ਤੇ ਆਪਾਂ ਬਿਲਕੁਲ ਤਿਆਰ ਸ਼ਿਆਰ ਹੋ ਗਏ ਸੀ, ਰੈਡੀ ਸੀ ਆਪਾਂ ਜਾਣ ਲਈ। ਤੇ ਆਪਾਂ ਵਾਰਿਸ ਨੂੰ ਵੀ ਤਿਆਰ ਕਰ ਲਿਆ ਸੀ, ਨਾਈ ਨਾਈ ਉਹਦੀ ਕਰਵਾਤੀ ਸੀ। ਉਹ ਅੱਧਾ ਕੁ ਤਿਆਰ ਹੋਇਆ ਸੀ, ਅੱਧਾ ਕੁ ਰਹਿ ਗਿਆ ਸੀ। ਮਤਲਬ ਕਿ ਇਹਦੀ ਸ਼ਰਟ ਮੈਂ ਪਾ ਦਿੱਤੀ ਸੀ ਤੇ ਡਾਈਪਰ ਤੇ ਪੈਂਟ ਹਲੇ ਪਾਉਣੀ ਬਾਕੀ ਸੀ, ਤੇ ਇਹ ਡਾਈਪਰ ਦੇ ਵਿੱਚ ਕੰਫਰਟੇਬਲ ਨਹੀਂ ਹੁੰਦਾ, ਇਸ ਕਰਕੇ ਮੈਂ ਇਹਨੂੰ ਜਾਣ ਲੱਗੇ ਡਾਈਪਰ ਲਗਾਉਂਦੀ ਹਾਂ, ਪਹਿਲਾਂ ਨਹੀਂ ਲਗਾਉਂਦੀ। ਤੇ ਇੱਥੇ ਅਸੀਂ ਪਹੁੰਚ ਗਏ ਜੀ ਗੁਰਦੁਆਰਾ ਸਾਹਿਬ, ਤੇ ਰਸਤੇ ਦੀ ਮੈਂ ਕੋਈ ਕਲਿੱਪ ਨਹੀਂ ਬਣਾਈ ਕਿਉਂਕਿ ਰਸਤੇ ਦੇ ਵਿੱਚ ਕਲਿੱਪ ਬਣਾਉਣੀ ਮੇਰੇ ਲਈ ਔਖੀ ਹੁੰਦੀ ਆ, ਤੇ ਕਿਉਂਕਿ ਮੈਂ ਐਕਟਿਵਾ 'ਤੇ ਜਾਂਦੀ ਹਾਂ ਤੇ ਬੱਚੇ ਦੇ ਨਾਲ ਵੀਡੀਓ ਬਣਾਉਣਾ ਬਹੁਤ ਔਖਾ ਕੰਮ ਹੁੰਦਾ, ਤੇ ਇਹ ਸੇਫ ਵੀ ਨਹੀਂ ਹੁੰਦਾ ਜਿੱਥੋਂ ਤੱਕ ਮੈਨੂੰ ਲੱਗਦਾ ਵਾ, ਤੇ ਮੈਂ ਇੱਦਾਂ ਦਾ ਰਿਸਕ ਕਦੇ ਵੀ ਨਹੀਂ ਲਿਆ, ਬੇਸ਼ੱਕ ਮੇਰਾ ਵਲੌਗ ਛੋਟਾ ਹੀ ਰਹਿ ਜਾਵੇ। ਫਿਰ ਅਸੀਂ ਟੇਕਿਆ ਜੀ ਮੱਥਾ। ਬਹੁਤ ਸੋਹਣੀ ਡੈਕੋਰੇਸ਼ਨ ਹੋਈ ਸੀ ਦਰਬਾਰ ਸਾਹਿਬ ਦੇ ਵਿੱਚ ਤੇ ਬਹੁਤ ਸਾਰੇ ਅਖੰਡ ਪਾਠ ਸਾਹਿਬ ਜੀ ਦੇ ਭੋਗ ਪਏ ਸੀ। ਹਰ ਵਾਰ ਇੱਥੇ ਇਸ ਤਰ੍ਹਾਂ ਹੀ ਮੇਲੇ 'ਤੇ ਬਹੁਤ ਸਾਰੇ ਅਖੰਡ ਪਾਠ ਸਾਹਿਬ ਜੀ ਦੇ ਭੋਗ ਪੈਂਦੇ ਨੇ, ਲੋਕਾਂ ਦੀਆਂ ਮਨੋਕਾਮਨਾਵਾਂ ਜਿਹੜੀਆਂ ਇਹ ਪੂਰੀਆਂ ਹੁੰਦੀਆਂ ਨੇ। ਫਿਰ ਅਸੀਂ ਥੋੜ੍ਹਾ ਟਾਈਮ ਬੈਠੇ ਜੀ ਦਰਬਾਰ ਸਾਹਿਬ। ਦੀਵਾਨ ਹਾਲ ਵੀ ਅਸੀਂ ਗਏ ਸੀ, ਬਟ ਵਾਰਿਸ ਉੱਥੇ ਕੰਫਰਟੇਬਲ ਨਹੀਂ ਸੀ ਹੈਗਾ, ਇਸ ਕਰਕੇ ਅਸੀਂ ਵਾਪਸ ਫਿਰ ਦਰਬਾਰ ਸਾਹਿਬ ਹੀ ਆਣ ਕੇ ਬੈਠ ਗਏ ਕਿਉਂਕਿ ਇੱਥੇ ਵਧੀਆ ਸੀ, ਏਸੀ ਲੱਗੇ ਸੀ, ਪੱਖੇ ਚੱਲ ਰਹੇ ਸੀ ਤੇ ਵਾਰਿਸ ਇੱਥੇ ਵਧੀਆ ਖੇਡੀਆਂ ਖੇਡੀਆਂ ਕਰਦਾ ਰਿਹਾ। ਵਧੀਆ ਇਹਨੂੰ ਇੰਜੋਏ ਕਰ ਲਿਆ ਇਹਨੇ ਬੱਚਿਆਂ ਦੇ ਨਾਲ। ਵੈਸੇ ਇਹ ਜ਼ਿਆਦਾ ਬਾਹਰ ਜਾ ਕੇ ਕੰਫਰਟੇਬਲ ਨਹੀਂ ਹੈਗਾ, ਇਹਨੂੰ ਘਰੇ ਹੀ ਵਧੀਆ ਲੱਗਦਾ ਹੈ, ਤੇ ਬਾਅਦ ਵਿੱਚ ਸ਼ਾਇਦ ਜਾਣ ਹੀ ਲੱਗ ਜਾਵੇ ਜਦੋਂ ਵੱਡਾ ਹੋ ਜਾਵੇ, ਬਟ ਹਾਲੇ ਇਹਨੂੰ ਬਿਲਕੁਲ ਵੀ ਵਧੀਆ ਨਹੀਂ ਲੱਗਦਾ ਬਾਹਰ ਜਾਣਾ। ਫਿਰ ਇੱਥੇ ਚੱਲ ਰਿਹਾ ਸੀ ਚਾਹ ਪਕੌੜਿਆਂ ਦਾ ਲੰਗਰ। ਮੈਂ ਚਾਹ ਪੀਤੀ, ਪਕੌੜੇ ਵੀ ਖਾਧੇ ਤੇ ਮੈਂ ਲੰਗਰ ਵੀ ਛਕਿਆ, ਬਟ ਉੱਥੋਂ ਦੀ ਕਲਿੱਪ ਮੈਂ ਨਹੀਂ ਲੈ ਸਕੀ ਕਿਉਂਕਿ ਫੋਨ ਮੇਰੇ ਕੋਲ ਨਹੀਂ ਸੀ। ਫਿਰ ਅਸੀਂ ਜਲਦੀ ਘਰੇ ਵਾਪਸ ਆ ਗਏ। ਅਸੀਂ ਮਾਸੀ ਜੀ ਦੇ ਘਰੇ ਵੀ ਨਹੀਂ ਗਏ ਕਿਉਂਕਿ ਵਾਰਿਸ ਜਿਹੜਾ ਸੀ ਉਹ ਗਰਮੀ ਦਾ ਕਰਕੇ ਪਰੇਸ਼ਾਨ ਹੋ ਗਿਆ ਸੀ, ਇਸ ਕਰਕੇ ਮੈਂ ਸੋਚਿਆ ਸਿੱਧਾ ਇਹਨੂੰ ਘਰੇ ਹੀ ਲੈ ਕੇ ਜਾਓ। ਤੇ ਮਿਲਦੇ ਹਾਂ ਕਿਸੇ ਨੈਕਸਟ ਵਲੌਗ।